ਸਰ, ਮੈਂ ਧੰਨਵਾਦ ਕਰਦਾ ਹਾਂ ਦਿਲ ਦੀ ਗਹਿਰਾਈਆਂ ਤੋਂ ਸਾਡੇ ਹਰਮਨ ਪਿਆਰੇ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਮਾਨ ਜੀ ਦਾ, ਜਿਨ੍ਹਾਂ ਨੇ ਦਾਸ ਦੀ ਬੇਨਤੀ ਨੂੰ ਪ੍ਰਵਾਨ ਕਰਦੇ ਹੋਏ ਇੱਕ ਸਪੈਸ਼ਲ ਮੀਟਿੰਗ ਕਨਵੀਨ ਕੀਤੀ ਗਈ ਸੀ ਚੰਡੀਗੜ੍ਹ ਦੇ ਵਿੱਚ, ਸੈਕਟਰੀਏਟ ਦੇ ਵਿੱਚ, ਤੇ ਉੱਥੇ ਸਾਰਾ ਜਿਹੜਾ ਹੈ core of the meeting was ਪੁਰਾਣਾ bus stand ਦਾ ਰਿਵਾਈਵਲ, ਤੇ ਉਹਨਾਂ ਨੇ ਜਿਹੜਾ ਹੈ ਆਪਣੀ ਦੇਖ ਰੇਖ ਹੇਠ ਬਹੁਤ ਅੱਛਾ ਪਲਾਨ ਜਿਹੜਾ ਹੈ ਬਣਵਾਇਆ ਹੈ ਔਰ ਬਹੁਤ ਜਲਦ ਆ ਕੇ ਜਿਹੜਾ ਹੈ ਉਹ ਖੁਦ ਜਿਹੜਾ ਇੱਥੇ ਆਉਣਗੇ ਤੇ ਤੁਹਾਨੂੰ ਸਾਰੇ ਜਿਹੜਾ ਹੈ ਬਰੀਫ ਕਰਨਗੇ।
ਸਾਹਮਣੇ ਸਰ।
ਤੇ ਅਸੀਂ ਲੱਗੇ ਹੋਏ ਹਾਂ ਜੀ, ਕੋਸ਼ਿਸ਼ ਕਰ ਰਹੇ ਹਾਂ ਵੀ ਜਿਹੜੇ ਇਸ਼ੂਜ਼ ਹੈਗੇ ਨੇ ਉਹ ਸਾਰੇ ਐਡਰੈਸਡ ਹੋ ਜਾਣ, ਕੋਈ ਇਹੋ ਜਿਹੀ ਗੱਲ ਰਵੇ ਨਾ ਵੀ ਅਸੀਂ ਪੁਰਾਣਾ bus stand ਚਲਾ ਵੀ ਰਹੇ ਹਾਂ ਤੇ ਫਿਰ ਤਾਂ ਵੀ ਜਿਹੜਾ ਹੈਗਾ ਲੋਕ ਜਿਹੜੇ ਨੇ ਉਹਨਾਂ ਨੂੰ ਕੋਈ ਦਿੱਕਤ ਆ ਰਹੀ, ਸੋ ਉਹ ਨਹੀਂ ਹੋਣਾ ਚਾਹੀਦਾ। ਅਸੀਂ we will ensure ਕਿ you know ਸਾਰਾ ਬਾਜ਼ਾਰ, ਸਾਰੀ ਜਿਹੜੀ ਲੋਕੈਲਿਟੀ ਵਿਸਿਨਿਟੀ ਹੈਗੀ ਆ, ਉਹ ਇਸ ਦਾ ਬੈਨੀਫਿਟ ਲਵੇ।
ਸਰ, ਦੁਕਾਨਦਾਰ ਵੱਲੋਂ ਕਾਫੀ ਸੰਘਰਸ਼ ਕੀਤਾ ਗਿਆ, ਤੁਸੀਂ ਵੀ ਮੁੱਦੇ ਉਠਾਏ ਗਏ, ਕਿੰਨਾ ਕੁ ਫਾਇਦਾ ਹੋਏਗਾ ਦੁਕਾਨਦਾਰਾਂ ਨੂੰ?
ਤੇ ਮੇਰਾ ਦੇਖੋ, ਇਹਨਾਂ ਇਹਨਾਂ ਕਰਕੇ ਹੀ ਮੈਂ ਅੱਜ ਇੱਥੇ ਐਮ ਐਲ ਏ ਬਣਿਆ ਹਾਂ, ਸੋ ਮੇਰੀ ਡਿਊਟੀ ਬਣਦੀ ਹੈ। ਮੈਂ ਮਾਫੀ ਵੀ ਚਾਹੁੰਦਾ ਤੁਹਾਡੇ ਮਾਧਿਅਮ ਰਾਹੀਂ ਕਿ ਇਹਨਾਂ ਨੂੰ ਇੰਨਾ ਚਿਰ ਜਿਹੜਾ ਹੈ ਖੇਚਲ ਸਹਿਣੀ ਪਈ, ਪਰ ਦੇਰ ਜ਼ਰੂਰ ਹੋ ਗਈ ਹੈ, ਪਰ ਜਿਹੜਾ ਮੈਂ ਵਾਅਦਾ ਕੀਤਾ ਸੀ ਉਹ ਸੀ ਐਮ ਸਾਹਿਬ ਨੇ ਫੁੱਲ ਚੜ੍ਹਾ ਰਹੇ ਨੇ ਉਹਦੇ 'ਤੇ। ਜਿੱਥੇ ਉਹਨਾਂ ਦਾ ਧੰਨਵਾਦ, ਮੈਂ ਸਾਡੇ ਸ਼ਹਿਰ ਵਾਸੀਆਂ ਦਾ ਵੀ ਧੰਨਵਾਦ ਕਰਦਾ, ਉਹਨਾਂ ਨੇ ਮੇਰੇ 'ਤੇ ਫੇਥ ਕੀਤਾ, ਵਿਸ਼ਵਾਸ ਕੀਤਾ ਔਰ ਅੱਜ ਉਹ ਜਿਹੜਾ ਸਾਡਾ ਸੁਪਨਾ ਸੀ ਉਹ ਸਾਕਾਰ ਹੋਣ ਜਾ ਰਿਹਾ।
ਕਿੰਨੀ ਕੁ ਰੂਟ ਲੱਗਣਗੀਆਂ ਇਸ ਬੱਸਾਂ ਦੀਆਂ ਉਹਨੇ ਕਿੰਨਾ ਕੁ?
ਸਰ, ਸਾਰੀਆਂ ਡਿਟੇਲਸ ਤੁਹਾਨੂੰ ਦੇ ਦਿਆਂਗੇ ਜੀ, ਪਰ ਅੱਛਾ ਹੋਏਗਾ ਜੋ ਵੀ ਹੋਏਗਾ। ਸਾਰੀਆਂ ਉਹਨਾਂ ਨੇ ਸ਼ਟਰ ਜਿਹੜਾ ਹੈਗਾ ਇਹ ਗੇਟ ਜਿਹੜਾ ਹੈਗਾ ਉਹ ਮੰਗਿਆ ਸੀ, ਉੱਥੇ ਤੱਕ ਸਾਨੂੰ ਐਕਸੈਸ ਦਿਓ, ਟੋਇਲਟਸ ਹੋਣੇ ਚਾਹੀਦੇ ਨੇ, ਸਾਰਾ ਕੁਝ, ਪਾਰਕਿੰਗ ਵਗੈਰਾ, ਐਵਰੀਥਿੰਗ, ਛੋਟੀ ਤੋਂ ਛੋਟੀ ਚੀਜ਼ ਨੂੰ ਵੀ ਜਿਹੜਾ ਹੈ ਧਿਆਨ 'ਚ ਰੱਖਿਆ ਜਾ ਰਿਹਾ।
Patiala ਸ਼ਹਿਰ ਨਿਵਾਸੀਆਂ ਦੀ ਮੰਗ ਦੇ ਸਾਡੇ ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਦੇ ਹੁਕਮਾਂ ਤੇ Patiala ਦੇ old bus stand ਨੂੰ ਦੁਬਾਰਾ ਫੇਰ ਆਪਰੇਸ਼ਨਲ ਕਰਨ ਦੀ ਪ੍ਰਪੋਜ਼ਲ ਤਿਆਰ ਹੋ ਚੁੱਕੀ ਆ, ਜਿਸ ਤਹਿਤ ਸਾਨੂੰ ਸਰਕਾਰ ਵੱਲੋਂ ਹੁਕਮ ਆ ਗਏ ਵੀ bus stand ਨੂੰ ਦੁਬਾਰਾ ਆਪਰੇਸ਼ਨਲ ਕਰਨਾ। ਉਹਦੇ ਸੰਬੰਧ 'ਚ ਪਿਛਲੇ ਦਿਨਾਂ ਤੋਂ ਇੱਥੇ bus stand 'ਚ ਸਾਫ਼ ਸਫਾਈ ਦਾ ਕੰਮ ਚੱਲ ਰਿਹਾ ਅਤੇ ਪੁਰਾਣੇ bus stand ਨੂੰ ਦੁਬਾਰਾ ਦੁਬਾਰਾ ਫੇਰ ਆਪਰੇਸ਼ਨਲ ਕੀਤਾ ਜਾ ਰਿਹਾ, ਜਿਸ ਤਹਿਤ Patiala ਸ਼ਹਿਰ ਦੇ ਨਾਲ ਲੱਗਦੇ ਪੱਚੀ ਤੀਹ ਕਿਲੋਮੀਟਰ ਦੇ ਏਰੀਏ ਦੇ ਜਿੰਨੇ ਵੀ ਸਾਡੇ ਸ਼ਹਿਰ ਜਿਹੜੇ Patiala ਨੂੰ ਲੱਗਦੇ ਆ, ਚਾਹੇ ਆਪਾਂ ਗੱਲ ਕਰੀਏ ਨਾਭਾ ਦੀ, ਭਾਦਸੋਂ, ਉਸ ਤੋਂ ਬਾਅਦ ਭਵਾਨੀਗੜ੍ਹ, ਸਮਾਣਾ, ਚੀਕਾ, ਦੇਵੀਗੜ੍ਹ, ਸਨੌਰ, ਰਾਜਪੁਰਾ ਤੇ ਘਨੌਰ, ਇਹ ਇਹ ਜਿਹੜੀ ਸਾਰੀ ਬੱਸਿਸ ਆ, ਇਹ ਨਵੇਂ bus stand ਦੇ ਨਾਲ ਨਾਲ ਪੁਰਾਣੇ bus stand ਨੂੰ ਹੋ ਕੇ ਹੁਣ ਗੁਜ਼ਰਨਗੀਆਂ। ਤੇ ਦੂਜੇ ਪਾਸੇ ਜਿਹੜੇ Patiala ਸ਼ਹਿਰ ਦੇ ਜਿਹੜੇ ਮੈਂ ਮੇਨ ਪਲੇਸਿਸ ਆ, ਸਾਡੇ ਸਤਿਕਾਰਯੋਗ ਸ਼੍ਰੀ ਦੁਖਨਿਵਾਰਨ ਸਾਹਿਬ, ਸ਼੍ਰੀ ਕਾਲੀ ਮਾਤਾ ਮੰਦਿਰ, ਤੇ ਉਸ ਤੋਂ ਬਾਅਦ ਗੱਲ ਕਰੀਏ ਥਾਪਰ ਕਾਲਜ, ਰਜਿੰਦਰਾ ਹਸਪੀਟਲ, ਸਿਵਲ ਕੋਰਟ ਵਗੈਰਾ, ਜਿੰਨੇ ਵੀ ਇਹ ਸਾਰੀ ਜਗ੍ਹਾ ਹੈਗੀ ਆ, ਪਲੇਸਿਸ ਆ, ਇਹ ਸਾਰੀ ਬੱਸਾਂ ਇਹਨਾਂ ਜਗ੍ਹਾ ਨੂੰ ਹੋ ਕੇ ਗੁਜ਼ਰਨਗੀਆਂ।
ਕਿੰਨੀ ਕੁ
ਦੇਖੋ, ਸੀ ਐਮ ਸਾਹਿਬ ਦੇ ਹੁਕਮਾਂ ਤੇ ਆ, ਮੇਰੇ ਹਿਸਾਬ ਨਾਲ ਹਫਤੇ ਦਸ ਦਿਨ ਦੇ ਵਿੱਚ ਵਿੱਚ ਇਹਨੂੰ ਦੁਬਾਰਾ ਆਪਰੇਸ਼ਨਲ ਕਰ ਦਿੱਤਾ
ਕਿੰਨੀ ਕੁ ਬੱਸਾਂ ਸਰ
ਸੀਐਮ ਸਾਹਿਬ
ਜਾਊਗਾ।
ਆਪਰੇਟ ਹੋ ਰਹੀ ਹੈ? ਕਿੰਨੀ ਕੁ ਬੱਸਾਂ ਟੋਟਲ ਹੈਗੀਆਂ?
ਉਦਘਾਟਨ ਕਰਨਗੇ ਜੀ ਦੁਬਾਰਾ ਤੋਂ ਇਹਦਾ?
ਜੇ ਬੱਸਿਸ ਦੀ ਗੱਲ ਕਰੀਏ, ਸਟਾਰਟਿੰਗ ਪਹਿਲੇ ਫੇਸ 'ਚ ਦੋ ਸੌ ਤੋਂ ਲੈ ਕੇ ਢਾਈ ਸੌ ਟ੍ਰਿਪ ਇਸ bus stand ਤੋਂ ਪਹਿਲੇ ਫੇਸ ਚੱਲਣਗੇ।
ਨਹੀਂ ਸਰ, ਉਦਘਾਟਨ ਤੁਸੀਂ ਕਰੋਗੇ ਜਾਂ ਸੀਐਮ ਸਾਹਿਬ? ਮਤਲਬ ਤੁਸੀਂ ਕਿਹਾ ਵੀ ਮੈਂ।
ਨਹੀਂ, ਇਹ ਸੀ ਐਮ ਸਾਹਿਬ ਹੀ ਮੇਰੇ ਹਿਸਾਬ ਨਾਲ ਇੱਥੇ ਜਿਹੜੀ ਇਹ Patiala ਨਿਵਾਸੀਆਂ ਦੁਆਰਾ ਜਿਹੜਾ ਪਹਿਲਾ ਤੋਹਫਾ ਦੇਣਾ ਏ, ਕਿਉਂਕਿ ਨਵਾਂ bus stand ਕਿਤੇ ਨਾ ਕਿਤੇ ਸ਼ਹਿਰ ਤੋਂ ਦੂਰ ਹੋਣ ਕਾਰਨ ਜਿਹੜੀ ਸ਼ਹਿਰ ਨਿਵਾਸੀਆਂ ਨੂੰ ਦਿੱਕਤਾਂ ਆ ਰਹੀਆਂ ਸੀਗੀਆਂ, ਤੇ ਇਹ ਜਿਹੜਾ ਮਸਲਾ ਸੀਗਾ ਸਾਡੇ ਮਾਣਯੋਗ ਐਮ ਐਲ ਏ ਸਾਹਿਬ ਅਜੀਤਪਾਲ ਸਿੰਘ ਜੀ ਕੋਹਲੀ ਵੱਲੋਂ ਵਿਧਾਨ ਸਭਾ 'ਚ ਚੱਕਿਆ ਗਿਆ ਸੀਗਾ, ਤੇ ਇਹਨਾਂ ਦੀ ਮੰਗ ਨੂੰ ਮੰਨਦੇ ਹੋਏ ਸੀ ਐਮ ਸਾਹਿਬ ਦੇ ਦੁਆਰਾ ਸਾਨੂੰ ਆਦੇਸ਼ ਹੋਏ ਆ ਵੀ ਇਸ 'ਤੇ ਪਲਾਨ ਬਣਾਓ, ਤੇ ਸਾਡੇ ਵੱਲੋਂ ਜਿਹੜਾ ਡਿਪਾਰਟਮੈਂਟ ਵੱਲੋਂ ਪਲਾਨ ਤਿਆਰ ਹੋ ਚੁੱਕਾ ਤੇ ਸੀ ਐਮ ਸਾਹਿਬ ਦੇ ਹੁਕਮਾਂ ਤੇ ਇਹਨੂੰ ਦੁਬਾਰਾ ਚਾਲੂ ਕੀਤਾ ਜਾ ਰਿਹਾ।